ਟਾਈਮ ਇੱਥੇ ਹੋ ਗਿਆ 8:30 ਦਾ ਤੇ ਗਏ ਅਸੀਂ ਬਾਹਰ। ਲੋਹੜੀ ਅੱਗ ਅਸੀਂ ਬਾਲ ਲਈ ਆ। ਮੰਮੀ ਹੁਣ ਲੈਣ ਗਏ ਸਮਾਨ ਅੰਦਰੋਂ ਤੇ ਮੈਂ ਲੈ ਕੇ ਆਉਂਦੀ ਹਾਂ। ਫਿਰ ਜੋ ਵੀ ਸ਼ਗਨ ਕਰਨਗੇ, ਥੋੜ੍ਹੀ ਸੇਕਾਂਗੇ, ਫਿਰ ਉਸ ਤੋਂ ਬਾਅਦ ਡਿਨਰ ਕਰਾਂਗੇ ਤੇ ਮਿਲਦੇ ਹਾਂ ਜੀ, ਅੱਗ ਸੇਕ ਲਈਏ ਫਿਰ।
ਹਾਂਜੀ ਫਰੈਂਡਸ, ਇਹ ਨੈਕਸਟ ਮਾਰਨਿੰਗ ਹੈਗੀ ਆ ਤੇ ਇੱਥੇ ਮੈਂ 4 ਵਜੇ ਉੱਠ ਗਈ ਸੀਗੀ। ਮੈਡੀਸਿਨ ਰਾਤ ਮੈਂ ਲੈ ਲਈ ਸੀ, ਠੀਕ ਨਹੀਂ ਸੀਗੀ। ਮੈਂ ਨਨਦ ਕੋ, ਤੁਹਾਨੂੰ ਪਤਾ, ਗਈ ਸੀ ਆਪਣੀ ਸਿਸਟਰ ਕੋ, ਸਿਸਟਰ ਇਨ ਲਾਅ ਕੋ ਗਈ ਸੀ, ਤਾਂ ਉੱਥੇ ਮੈਂ ਰਸਤੇ 'ਚ ਆਉਂਦਿਆਂ ਬਹੁਤ ਮੈਨੂੰ ਮਤਲਬ ਥੋੜ੍ਹਾ ਹੋ ਜਾਂਦਾ, ਤੇਜ਼ਾਬ ਜਿਹਾ ਬਹੁਤ ਬਣਦਾ। ਅਤੇ ਸ਼ੁਰੂ ਤੋਂ ਹੀ ਮੈਨੂੰ ਨਾ ਪਤਾ ਨਹੀਂ ਕਿਉਂ ਕਿਤੇ ਵੀ ਬੱਸ ਵਗੈਰਾ ਦਾ ਸਫ਼ਰ ਕਰਾਂ ਜਾਂ ਕੁਛ ਵੀ, ਵਿੱਚੋਂ ਹਟ ਗਿਆ ਸੀ, ਗੱਡੀ 'ਚ ਆਪਣੀ 'ਚ ਹੀ ਗਏ ਸੀ, ਪਰ ਫਿਰ ਵੀ ਦੋ ਤਿੰਨ ਵਾਰੀ ਮੈਨੂੰ ਜਾਣਾ ਪਿਆ। ਅਤੇ ਇੱਥੇ ਫਿਰ ਮੈਂ ਠੰਡ ਵੀ ਬਹੁਤ ਸੀ ਉਸ ਦਿਨ, ਇੰਨੀ ਠੰਡ ਸੀ ਨਾ, ਅਤੇ ਅਗਲੇ ਦਿਨ ਲੋਹੜੀ ਸੀ। ਲੋਹੜੀ ਵਾਲੇ ਦਿਨ ਤਾਂ ਮੇਰੇ ਤੋਂ ਸਾਰਾ ਦਿਨ ਉੱਠਿਆ ਹੀ ਨਹੀਂ ਗਿਆ। ਤੇ ਹਰ ਸਾਲ ਲੋਹੜੀ 'ਤੇ ਬਹੁਤ ਮੈਂ ਮਤਲਬ ਘਰ 'ਚ ਸਫਾਈ ਵਗੈਰਾ ਐਂ ਕਰਕੇ ਸਾਰਾ ਕੁਛ, ਹਰ ਚੀਜ਼ ਬਣਾਉਂਦੇ ਹਾਂ ਅਤੇ ਬੜੇ ਅੱਛੇ ਤਰੀਕੇ ਨਾਲ ਲੋਹੜੀ ਮਨਾਈ ਦੀ ਹੈ। ਅਤੇ ਅੱਜ ਤਾਂ ਇੰਨੀ ਤਬੀਅਤ ਖਰਾਬ ਹੋਣ ਕਰਕੇ ਅਤੇ ਮੇਰੇ ਨਨਾਣ ਦੇ ਦੋ ਤਿੰਨ ਵਾਰੀ ਫੋਨ ਆਇਆ, "ਸਰਬਜੀਤ ਉੱਠ, ਚੱਲ ਥੱਲੇ ਜਾ ਕੇ ਅਤੇ ਲੋਹੜੀ ਤਾਂ ਬਾਲ ਲਓ।" ਅਤੇ ਫਿਰ ਅਸੀਂ ਥੱਲੇ ਮੈਂ ਜਾ ਕੇ, ਤੁਸੀਂ ਦੇਖਿਆ ਪਹਿਲਾਂ ਮੈਂ ਐਡ ਔਨ ਕੀਤੀਆਂ ਹੋਈਆਂ ਵਿੱਚ ਕਲਿੱਪਸ, ਅਤੇ ਬਸ ਸ਼ਾਮ ਉੱਥੇ ਥੋੜ੍ਹੀ ਜਿਹੀ ਲੋਹੜੀ ਕੀਤੀ। ਬਿਲਕੁਲ ਨਹੀਂ ਸੀ, ਵਰਿਆਮ ਵੀ ਨਹੀਂ ਸੀ ਉੱਠ ਰਿਹਾ ਕਿ ਠੰਡ ਹੀ ਬਹੁਤ ਸੀ ਕਿਤੇ। ਥੋੜ੍ਹੀ ਜਦੋਂ ਅਸੀਂ ਅੱਗ ਸੇਕੀ, ਥੋੜ੍ਹਾ ਜਿਹਾ ਠੀਕ ਲੱਗਾ ਅਤੇ ਸਾਗ ਦੇ ਨਾਲ ਹੀ ਰਾਤ ਰੋਟੀ ਖਾਧੀ ਸੀ, ਖੀਰ ਵਗੈਰਾ ਕੁਛ ਨਹੀਂ ਸੀ ਬਣਾਈ। ਅਤੇ ਨਹੀਂ ਤਾਂ ਰੋਜ਼ ਹੀ ਖੀਰ ਬਣਾਉਂਦੇ ਹੁੰਦੇ, ਮੰਮੀ ਨੇ ਵੈਸੇ ਥੱਲੇ ਬਣਾਈ ਸੀ ਥੋੜ੍ਹੀ ਜਿਹੀ ਸ਼ਾਇਦ। ਫਿਰ ਮੈਂ ਸਵੇਰੇ ਉੱਠ ਕੇ ਗਾਜਰਾਂ ਰਗੜੀਆਂ, ਮੂਲੀਆਂ ਰਗੜੀਆਂ, ਨਾਲ ਹੀ ਮਸ਼ੀਨ ਲਗਾ ਤੀ ਅਤੇ ਬਾਥਰੂਮ ਵਗੈਰਾ ਧੋ ਕੇ ਸਾਰਾ ਆਪਣਾ ਕਰਕੇ ਕੰਮ, ਅਤੇ ਫਿਰ ਮੈਂ ਮੂਲੀਆਂ ਵਾਲੇ ਪਰੌਂਠੇ ਬਣਾਉਣ ਲੱਗ ਗਈ। ਖੀਰ ਵੀ ਮੇਰੀ ਇੱਥੇ ਬਣ ਗਈ ਸੀਗੀ, ਦੁੱਧ ਵੀ ਗਰਮ ਹੋ ਗਿਆ ਅਤੇ ਖਿਚੜੀ ਵੀ ਮੈਂ ਸਵੇਰੇ ਉੱਠ ਕੇ ਹੀ ਬਣਾਈ ਸੀ। ਅਤੇ ਕਹਿੰਦੇ ਹੁੰਦੇ ਨਾ, ਪੋਹ ਰਿੱਧੀ ਅਤੇ ਮਾਂਹ ਖਾਧੀ ਆ। ਇਸ ਵਾਰ ਤਾਂ ਸਾਡੇ ਕੋਲ ਨਾ ਬਣਾਈ ਨਹੀਂ ਗਈ, ਮੇਰੇ ਕੋਲ ਸਿਹਤ ਨਾ ਠੀਕ ਹੋਣ ਕਰਕੇ ਮੈਂ ਸਵੇਰੇ ਉੱਠ ਕੇ ਹੀ ਸਵੇਰੇ ਖਿਚੜੀ ਜਿਹੜੀ ਬਣਾਈ ਸੀਗੀ ਅਤੇ ਨਾਲ ਹੀ ਖੀਰ ਰੱਖ ਦਿੱਤੀ ਸੀਗੀ। ਅਤੇ ਫਿਰ ਹੁਣ ਮੈਂ ਇੱਥੇ ਬਣਾਏ ਪਰੌਂਠੇ ਮੂਲੀਆਂ ਵਾਲੇ ਅਤੇ 11, 11:30 ਦਾ ਟਾਈਮ ਹੋ ਗਿਆ ਅਤੇ ਫਿਰ ਇੰਨੀ ਧੁੰਦ ਪੈ ਗਈ ਨਾ, ਹਵਾ ਚੱਲ ਰਹੀ ਸੀ। ਮੈਨੂੰ ਹਵਾ ਦੇ ਕਰਕੇ ਸੀ ਕਿ ਚਲੋ ਜਿਹੜੀ ਧੁੰਦ ਆ ਉਹ ਉੱਡ ਜਾਏਗੀ, ਕੋਹਰਾ ਬਹੁਤ ਪਿਆ ਸੀ, ਠੰਡ ਬਹੁਤ ਵੱਧ ਚੁੱਕੀ ਹੈ। ਅਤੇ ਇੱਥੇ ਫਿਰ ਮੂਲੀਆਂ ਜਿਹੜੀਆਂ ਨਾ ਅੱਜ ਮੈਂ ਜ਼ਿਆਦਾ ਨਿਚੋੜੀਆਂ ਨਹੀਂ ਸੀਗੀਆਂ, ਥੋੜ੍ਹੀਆਂ ਰਹਿਣ ਦਿੱਤੀਆਂ ਕਿ ਅਸਰ ਜਿਹੜਾ ਉਹਦਾ ਰਹਿੰਦਾ ਮੂਲੀਆਂ ਦਾ, ਪਾਣੀ ਵਿੱਚ ਜੇ ਜ਼ਿਆਦਾ ਕੱਢ ਦੋ ਫਿਰ ਸੁੱਕੀਆਂ ਸੁੱਕੀਆਂ ਬਣਦੀਆਂ। ਅਤੇ ਮੂਲੀਆਂ ਬਹੁਤ ਸੋਹਣੀਆਂ ਸੀਗੀਆਂ ਅਤੇ ਦੀਦੀ ਨੇ ਕਾਫੀ ਮੂਲੀਆਂ ਵੀ ਦਿੱਤੀਆਂ ਸੀ, ਸ਼ਲਗਮ ਵੀ, ਬੈਂਗਣ ਵੀ ਘਰ ਦੇ ਲੱਗੇ ਸੀਗੇ, ਉਹ ਲਿਆਂਦੇ ਸੀ। ਅਤੇ ਫਿਰ ਮੈਂ ਚਲੋ ਸ਼ਲਗਮ ਥੋੜ੍ਹੇ ਕੱਟ ਕੇ ਰੱਖੇ ਹੋਏ। ਅਤੇ ਇੱਥੇ ਮੈਂ ਬਣਾਉਣ ਲੱਗ ਗਈ ਸੀ ਚਾਹ। ਚਾਹ ਬਣਾ ਕੇ ਨਾਲ ਹੀ ਸੈਲਫ ਵਗੈਰਾ ਸਾਫ਼ ਕਰਕੇ ਅਤੇ ਰੋਟੀ ਖਾਵਾਂਗੀ, ਉਸ ਤੋਂ ਬਾਅਦ ਜਿਹੜਾ ਅਗਲੇ ਕੰਮ ਕਰਾਂਗੀ। ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਾਈਪ ਵੀ ਕਰ ਦਿਓ, ਲਾਈਕ ਵੀ ਕਰ ਦਿਆ ਕਰੋ।
ਤੇ ਬਹੁਤ ਵਧੀਆ ਪਿਆਰ ਦੇ ਰਹੇ ਹੋ ਤੇ ਠੰਡ ਵੀ ਬਹੁਤ ਪੈ ਰਹੀ ਆ। ਤੇ ਹੁਣ ਲੋਹੜੀ ਤੋਂ ਬਾਅਦ ਸ਼ਾਇਦ ਜਿਹੜੀ ਜਦ ਨੂੰ ਇਹ ਵੀਡੀਓ ਆਉਣੀ ਆ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੇ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਟਾਈਮ ਇੱਥੇ 3 3:30 ਦਾ ਹੋ ਗਿਆ। ਮੈਂ ਰੋਟੀ ਹੁਣ ਖਾਣ ਲੱਗੀ, ਮੂਲੀ ਵਾਲੇ ਪਰੌਂਠੇ ਬਣਾਏ ਅੱਜ ਦੁਪਹਿਰ ਨੂੰ। ਤੇ ਮੌਸਮ ਦੇਖੋ ਕਿੰਨਾ ਮਾੜਾ।
ਹਾਂਜੀ ਫਰੈਂਡਸ, ਤੇ ਇਹ ਹੈਗਾ ਨੈਕਸਟ ਮਾਰਨਿੰਗ ਤੇ ਉਸ ਤੋਂ ਬਾਅਦ ਮੇਰੇ ਕੋਲ ਕਲਿੱਪਾਂ ਨਹੀਂ ਬਣੀਆਂ ਤੇ ਧੁੱਪ ਥੋੜ੍ਹੀ ਜਿਹੀ ਲੱਗੀ ਸੀ। ਫਿਰ ਮੈਂ ਕਿਹਾ ਚਲੋ ਕੱਪੜੇ ਜਿਹੜੇ ਪਾ ਹੀ ਦੇਵਾਂ। ਇਹ ਜਿਹੜੇ ਧੋਤੇ ਹੋਏ ਸੀ ਕੱਲ੍ਹ ਕੱਪੜੇ, ਤੇ ਇਹ 15 ਤਰੀਕ ਦੇ ਹੈਗਾ, 10-11 ਵਜੇ ਦਾ ਟਾਈਮ ਸੀਗਾ ਤੇ ਧੁੱਪ ਥੋੜ੍ਹੀ ਲੱਗੀ ਸੀ ਅੱਜ ਥੋੜ੍ਹੀ, ਤੇ ਮੈਂ ਚਲੋ ਕੱਪੜੇ ਜਿਹੜੇ ਪਏ ਨੇ ਇਹਨਾਂ ਨੂੰ ਮੈਂ 2 ਦਿਨ ਦੇ ਅੰਦਰ ਹੀ ਪਾਏ ਹੋਏ ਸੀ ਤੇ ਬਾਹਰ ਪਾਉਂਦੀ ਹਾਂ। ਇਹਨਾਂ ਨੂੰ ਸਾਰੇ ਸੁੱਕਣੇ ਪਾਇਆ। ਤੇ ਉਹ ਨਾ ਸਰਦੀਆਂ ਵਿੱਚ ਕੱਪੜੇ ਬਹੁਤ ਮੁਸ਼ਕਲ ਹੋ ਜਾਂਦੀ ਆ। ਸਪਿਨ ਵੀ ਕੀਤੇ ਪਰ ਇਹ ਵੀ ਠੰਡੇ ਠੰਡੇ ਲੱਗ ਰਹੇ ਸੀਗੇ ਤੇ ਮੈਨੂੰ ਸੀ ਥੋੜ੍ਹੀ ਜਿਹੀ ਧੁੱਪ ਲੱਗ ਜੇ ਤੇ ਇਹਦੇ ਨਾਲ ਥੋੜ੍ਹਾ ਜਿਹਾ ਨਾ ਧੁੱਪ ਲੱਗਣ ਦੇ ਨਾਲ ਥੋੜ੍ਹੇ ਕੱਪੜੇ ਜਿਹੜੇ ਖਿੜੇ ਖਿੜੇ ਜਿਹੇ ਹੋ ਜਾਂਦੇ ਨੇ। ਤੇ ਇੱਥੇ ਫਿਰ ਮੈਂ ਸਾਰੇ ਕੱਪੜੇ ਪਾਏ, ਨਾਲ ਹੀ ਮੈਂ ਬਾਲਕੋਨੀ ਝਾੜੂ ਮਾਰਿਆ, ਪੌੜੀਆਂ ਸਾਫ਼, ਰੇਲਿੰਗ ਵਗੈਰਾ ਸਾਰੀ ਸਾਫ਼ ਕੀਤੀ। ਤੇ ਇਹ ਫਰੰਟ ਵਾਲਾ ਦਰਵਾਜ਼ੇ ਦੇ ਉੱਤੇ ਮਿੱਟੀ ਡਸਟ ਜਿਹੀ ਮੈਨੂੰ ਲੱਗ ਰਹੀ ਸੀ। ਵੈਸੇ ਤਾਂ ਧੁੰਦ ਪੈਂਦੀ, ਇੰਨਾ ਘੱਟਾ ਮਿੱਟੀ ਨਹੀਂ ਹੁੰਦਾ, ਪਰ ਫਿਰ ਵੀ ਲੱਗ ਰਹੀ ਸੀ। ਫਿਰ ਮੈਂ ਚਲੋ ਨਾਲ ਲੱਗਦੇ ਹੀ ਇਹਨੂੰ ਦਰਵਾਜ਼ੇ ਨੂੰ ਵੀ ਸਾਫ਼ ਕਰਾਂਗੀ। ਤੇ ਇੱਥੇ ਬਾਹਰ ਥੋੜ੍ਹਾ ਚਿਰ ਬੈਠੇ ਅਸੀਂ, ਕੱਪੜੇ ਵਗੈਰਾ ਸਾਰੇ ਸੁੱਕਣੇ ਪਾ ਦਿੱਤੇ ਸੀਗੇ। ਤੇ ਮੇਰਾ ਦਿਲ ਕਰ ਰਿਹਾ ਸੀ ਕਿ ਬੈਠਣ ਨੂੰ ਬਾਹਰ, ਪਰ ਮੇਰਾ ਕਿਚਨ ਅੰਦਰ ਆਵਾਜ਼ਾਂ ਮਾਰ ਰਹੀ ਸੀ ਕਿ ਇੱਕ ਬਰਤਨ ਵਗੈਰਾ ਸਾਫ਼ ਕਰਨ ਵਾਲੇ ਪਏ ਸੀ ਅਜੇ, ਕਿਉਂਕਿ ਧੁੱਪ 'ਚ ਸੇਕਣ ਨੂੰ ਵੀ ਦਿਲ ਕਰਦਾ, ਪਰ ਕੰਮ ਵੀ ਜਿਹੜੇ ਉਹ ਵੀ ਜੇ ਕੰਮ ਕਰੀ ਜਾਓ ਤਾਂ ਫਿਰ ਧੁੱਪ ਨਹੀਂ ਮਿਲਦੀ। ਇੱਥੋਂ ਸਾਰੀ ਨਾ ਧੁੱਪ ਸਾਡੇ ਅੱਗੇ ਅਰਜੁਨ ਦਾ ਪੇੜ ਹੋਣ ਕਰਕੇ ਨਾ ਸਾਰੀ ਛਾਂ ਆ ਜਾਂਦੀ ਆ ਤੇ ਧੁੱਪ ਨਹੀਂ ਆਉਂਦੀ। ਜੇ ਜਦ ਨੂੰ ਕੰਮ ਕਰਦੇ ਆ ਤਦ ਨੂੰ ਪਿਛਲੇ ਵਿਹੜੇ 'ਚ ਸਾਰੀ ਧੁੱਪ ਚਲ ਜਾਂਦੀ ਆ ਤੇ ਕੰਮ ਜਦ ਮੁਕਾ ਕੇ ਬੈਠੋ ਤੇ ਉਦੋਂ ਨੂੰ ਧੁੱਪ ਜਿਹੜੀ ਇੱਥੋਂ ਵੀ ਚਲੇ ਜਾਂਦੀ ਆ। ਫਿਰ ਪਾਰਕ 'ਚ ਬਹਿਣਾ ਪੈਂਦਾ ਤੇ ਪਾਰਕ 'ਚ ਜਾਵਾਂਗੇ ਸਪੈਸ਼ਲ, ਫਿਰ ਇੱਥੇ ਇੱਕ ਬੈਠੇ ਕੰਮ ਕਰੀ ਜਾਂਦਾ ਬੰਦਾ। ਮੈਂ ਧੁੱਪ 'ਚ ਬੈਠੀ ਸੀ, ਬਸ ਸਬਜ਼ੀ ਕੱਟੀ ਤੇ ਲਸਣ ਪਿਆਜ਼ ਕੱਟਿਆ ਤੇ ਮੈਂ ਕਿਹਾ ਚਲੋ ਧੁੱਪ ਇੰਨੀ ਕੁ ਸੇਕ ਲਾਂਗੇ। ਤੇ ਇੱਥੇ ਕੁਰਸੀਆਂ ਵਗੈਰਾ ਮੈਂ ਸਾਫ਼ ਕੀਤੀਆਂ, ਕਿਉਂਕਿ ਡਸਟ ਬਾਹਰ ਪਈਆਂ ਹੁੰਦੀਆਂ ਨਾ, ਡਸਟ ਤੇ ਪੈ ਹੀ ਜਾਂਦੀ ਹੈ। ਤੇ ਨਾਲ ਲੱਗਦੇ ਇਹ ਵੀ ਕੰਮ ਕਰ ਲਏ। ਤੇ ਇੱਥੇ ਵੀ ਮੈਂ ਜਿਹੜੇ ਕਛਹਿਰੇ ਵਗੈਰਾ ਸੀ ਇੱਥੇ ਸੁੱਕਣੇ ਪਾ ਤੇ ਮੈਂ ਧੁੱਪ ਆ ਜਾਏਗੀ ਤੇ ਚੱਲ ਇੱਥੇ ਬੈਠਾਂਗੇ ਥੋੜ੍ਹਾ ਚਿਰ। ਤੇ ਕੱਪੜੇ ਕਛਹਿਰਿਆਂ ਵਗੈਰਾ ਦਾ ਜ਼ਿਆਦਾ ਹੁੰਦਾ ਸੁੱਕ ਜਾਣ, ਕਿਉਂਕਿ 2-3 ਦਿਨ ਦੇ ਕਛਹਿਰੇ ਹੈਗੇ ਸਾਰੇ ਇਕੱਠੇ ਸਾਡੇ ਤੇ ਠੰਡੇ ਠੰਡੇ ਜਿਹੇ ਲੱਗਦੇ ਸਵੇਰੇ ਇਸ਼ਨਾਨ ਕਰੋ, ਕਿਉਂਕਿ ਦਿਨ 'ਚ ਵੀ ਕਈ ਵਾਰੀ ਇਸ਼ਨਾਨ ਹੋ ਜਾਂਦਾ, ਜਦੋਂ ਜਾਣਾ ਪੈਂਦਾ ਤੇ ਫਿਰ ਇਸ਼ਨਾਨ ਤਾਂ ਕਰਨਾ ਹੀ ਪੈਂਦਾ। ਤੇ ਕਛਹਿਰਿਆਂ ਦਾ ਜ਼ਿਆਦਾ ਹੁੰਦਾ ਕਿ ਸੁੱਕ ਜਾਣ ਤੇ ਵੈਸੇ ਤਾਂ ਰੂਮ ਹੀਟਰ ਨਾਲ ਸੁੱਕ ਜਾਂਦੇ, ਪਰ ਠੰਡੇ ਠੰਡੇ ਜਿਹੇ ਲੱਗਦੇ ਸੀਗੇ। ਤੇ ਮੈਂ ਕਿਹਾ ਚੱਲ ਇਹ ਵੀ ਜਿਹੜੇ ਨਾ ਥੋੜ੍ਹੇ ਸੁੱਕ ਹੀ ਜਾਣ। ਤੇ ਬਾਕੀ ਜਿਹੜੇ ਸ਼ਾਲ ਵਗੈਰਾ ਸੀ ਮੈਂ ਇੱਥੇ ਪਾ ਦਿੱਤੇ। ਅੱਜ ਮੇਰਾ ਦਿਲ ਕਰ ਰਿਹਾ ਸੀ ਰਜ਼ਾਈਆਂ ਵਗੈਰਾ ਵੀ ਸੁੱਕਣੇ ਥੋੜ੍ਹੀਆਂ ਜਿਹੀਆਂ ਪਾਵਾਂ, ਪਰ ਧੁੱਪ ਬਹੁਤ ਘੱਟ ਸੀ। ਧੁੱਪ ਘੱਟ ਹੋਣ ਕਰਕੇ ਮੈਂ ਕਿਹਾ ਜ਼ਿਆਦਾ ਮੈਂ ਪਾਈਆਂ ਨਹੀਂ।
ਫਿਰ ਮੈਂ ਕਿਹਾ ਚਲੋ ਫਿਰ ਧੁੱਪ ਹੁਣ ਕੜੋ ਲੱਗ ਹੀ ਜਾਣੀ ਆ। ਤੇ ਇੱਥੇ ਵਰਿਆਮ ਕੀ ਕਰਦਾ ਕਿ ਖੀਰ ਜਿਹੜੀ ਆ ਉਹ ਰੋਟੀ ਵਗੈਰਾ ਨਹੀਂ ਖਾਂਦਾ, ਖੀਰ ਥੋੜ੍ਹੀ ਜਿਹੀ ਲੈ ਕੇ ਖਾ ਲਏਗਾ ਬਸ ਕੌਲੀ, ਤੇ ਫਿਰ ਕਹੇਗਾ ਮੈਂ ਕੁਛ ਨਹੀਂ ਖਾਣਾ। ਕਿਤੇ ਸਕੂਲ ਦੀਆਂ ਛੁੱਟੀਆਂ ਫੇਰ ਹੋਈਆਂ ਪਈਆਂ ਨੇ ਤੇ 15 ਤਰੀਕ ਨੂੰ ਅੱਜ ਕਹਿੰਦੇ ਸੀ ਸ਼ਾਇਦ ਆਨਲਾਈਨ ਕਲਾਸ ਲੱਗਣੀ। ਤੇ ਇੱਥੇ ਫਿਰ ਮੈਂ ਦਰਵਾਜ਼ੇ ਵਗੈਰਾ ਝਾੜਨ ਲੱਗ ਗਈ, ਕੱਪੜੇ ਸੁੱਕਣੇ ਪਾ ਕੇ ਇਹ ਥੋੜ੍ਹਾ ਜਿਹਾ ਕੰਮ ਕੀਤਾ ਤੇ ਫਿਰ ਹੁਣ ਅੰਦਰ ਰਜ਼ਾਈਆਂ ਵਗੈਰਾ ਚੱਕਾਂਗੀ ਤੇ ਚਾਦਰਾਂ ਵਿਛਾਉਣੀਆਂ ਨੇ। ਤੇ ਇਹ ਛੋਟੇ ਛੋਟੇ ਕੰਮ ਕਰਦਿਆਂ ਬਹੁਤ ਟਾਈਮ ਲੱਗ ਜਾਂਦਾ ਕਿ ਇਹ ਹਫ਼ਤਾ ਤੇ ਇੰਨਾ ਮੇਰਾ ਬਿਜ਼ੀ ਗਿਆ ਨਾ ਬਹੁਤ ਜ਼ਿਆਦਾ ਕਿ ਇਸ ਵਾਰ ਲੋਹੜੀ ਦਾ ਪਤਾ ਹੀ ਨਹੀਂ ਚੱਲਿਆ ਸਾਨੂੰ। ਤੇ ਮਤਲਬ ਜਿਵੇਂ ਲੋਹੜੀ ਮਨਾਈ ਦੀ ਉੱਦਾਂ ਨਹੀਂ, ਕਿਉਂਕਿ ਸਿਹਤ ਨਾ ਠੀਕ ਹੋਣ ਕਰਕੇ। ਇੱਥੇ ਮੈਂ ਸ਼ਾਲ ਸੀ ਧੋਤੇ ਤੇ ਇਹਨਾਂ ਨੂੰ ਥੋੜ੍ਹਾ ਮੈਂ ਚੱਲ ਧੁੱਪ 'ਚ ਇੱਥੇ ਬੈੱਡ 'ਤੇ ਰੱਖ ਦਿੰਦੀ ਹਾਂ ਤੇ ਥੋੜ੍ਹੀ ਧੁੱਪ ਜਿਹੀ ਲੱਗ ਜੇਗੀ। ਤੇ ਇੰਨਾ ਬੜਾ ਸੁੱਖ ਹੁੰਦਾ ਕਿ ਇੱਥੇ ਸਾਡੇ ਨਾ ਧੁੱਪ ਸਾਰਾ ਦਿਨ ਵੈਸੇ ਰਹਿੰਦੀ ਹੈ। ਗਰਮੀਆਂ 'ਚ ਵੀ ਬਹੁਤ ਧੁੱਪ ਹੁੰਦੀ, ਗਰਮੀ ਵੀ ਬਹੁਤ ਲੱਗਦੀ ਹੈ, ਸਰਦੀਆਂ 'ਚ ਵੀ ਕਿ ਇੱਥੇ ਬਹੁਤ ਜ਼ਿਆਦਾ ਵਧੀਆ ਤੁਸੀਂ ਬੈਠ ਜਾਓ ਤੇ ਸਾਰਾ ਨਾਲੇ ਸਾਰਾ ਹੀ ਦਿਖਦਾ ਪਾਰਕ। ਤੇ ਇੱਥੇ ਮੈਂ ਆ ਗਈ ਸੀ ਹੁਣ ਅੰਦਰ। ਅੰਦਰ ਜਾ ਕੇ ਮੈਂ ਹੁਣ ਜਿਹੜੇ ਕੰਮ ਕਰਨੇ ਨੇ, ਬੈੱਡਸ਼ੀਟ ਵਗੈਰਾ ਝਾੜਾਂਗੀ ਤੇ ਹੋਰ ਕੰਮ ਜਿਹੜੇ ਕਰਾਂਗੀ। ਤੇ ਇੱਥੇ ਰਜ਼ਾਈਆਂ ਵਗੈਰਾ ਇਹੀ ਨਾ ਸਾਰਾ ਦਿਨ ਬੈੱਡਾਂ ਦੇ ਉੱਤੇ ਰਜ਼ਾਈਆਂ ਜਿਹੜੀਆਂ ਪਈਆਂ ਰਹਿੰਦੀਆਂ ਤੇ ਇਹਨਾਂ ਹੁਣ ਰਜ਼ਾਈਆਂ ਨੂੰ ਮੈਂ ਜੋੜ ਦਾਂਗੀ, ਜੋੜ ਕੇ ਚਾਦਰ ਵਗੈਰਾ ਜਿਹੜੀ ਥੋੜ੍ਹੀ ਸੈਟਿੰਗ ਕਰ ਦਾਂਗੀ, ਕੁਰਸੀਆਂ ਵਗੈਰਾ 'ਤੇ ਕਰ ਦਾਂਗੀ, ਕਿਉਂਕਿ ਸਫਾਈ ਵਗੈਰਾ ਸਾਰੀ ਕੀਤੀ ਹੋਈ ਆ, ਝਾੜੂ ਪੋਚਾ ਸਾਰਾ ਵਗੈਰਾ ਲੱਗ ਗਿਆ ਸੀ। ਬਸ ਥੋੜ੍ਹਾ ਜਿੰਨਾ ਇਹ ਰਜ਼ਾਈਆਂ ਇਹਨਾਂ ਨੇ ਚੱਕਣ ਹੀ ਨਹੀਂ ਦਿੱਤੀਆਂ ਵਰਿਆਮ ਨੂੰ ਛੁੱਟੀ ਹੋਣ ਕਰਕੇ, ਤੇ ਟੀਵੀ ਦੇਖ ਰਹੇ ਸੀ ਤੇ ਰਜ਼ਾਈਆਂ ਲੈ ਕੇ ਬੈਠੇ ਹੋਏ ਸੀਗੇ। ਤੇ ਇੱਥੇ ਫਿਰ ਮੈਂ ਰਜ਼ਾਈਆਂ ਜਿਹੜੀਆਂ, ਮੈਨੂੰ ਬੜਾ ਹੋਰ ਤਰ੍ਹਾਂ ਲੱਗਦਾ ਕਿ ਦਿਨ ਟਾਈਮ ਨਾ ਰਜ਼ਾਈ ਨਹੀਂ ਹੋਣੀ ਚਾਹੀਦੀ, ਕੰਬਲ ਵਗੈਰਾ ਲੈ ਲਓ, ਪਰ ਨਹੀਂ, ਵਰਿਆਮ ਨੂੰ ਰਜ਼ਾਈ ਵਧੀਆ ਲੱਗਦੀ ਰੂੰ ਵਾਲੀ, ਤੇ ਅਸੀਂ ਰੂੰ ਵਾਲੀਆਂ ਰਜ਼ਾਈਆਂ ਕੱਢੀਆਂ ਹੋਈਆਂ। ਪੋਲੀਫਿਲ ਵਗੈਰਾ ਜਿਹੜੀਆਂ ਰਜ਼ਾਈਆਂ ਸਾਰੀਆਂ ਅਸੀਂ ਅੰਦਰ ਰੱਖਤੀਆਂ, ਸਾਨੂੰ ਚੰਗੀਆਂ ਹੀ ਨਹੀਂ ਲੱਗਦੀਆਂ। ਤੇ ਕੰਬਲ ਵਗੈਰਾ ਵੀ ਜਿਹੜੇ ਆ ਪਲੀਸਟਰ ਵਾਲੇ ਹੁੰਦੇ ਕੰਬਲ, ਤੇ ਉਹ ਤੇ ਵੈਸੇ ਨਹੀਂ ਮੈਂ ਵਰਿਆਮ ਨੂੰ ਦਿੰਦੀ ਕਿਉਂਕਿ ਬੱਚਿਆਂ ਨੂੰ ਨਹੀਂ ਦੇਣੇ ਚਾਹੀਦੇ, ਤੇ ਉਹ ਵੀ ਮੈਂ ਅੰਦਰ ਹੀ ਰੱਖੇ ਹੋਏ ਕਿਉਂਕਿ ਦਿਨ 'ਚ ਕੰਬਲ ਵੀ ਨਹੀਂ ਕੱਢੀਦਾ ਹੁਣ। ਵੈਸੇ ਤਾਂ ਅਸੀਂ ਛੋਟੇ ਛੋਟੇ ਹੁੰਦੇ ਸੀ, ਅਸੀਂ ਕਦੀ ਨਹੀਂ ਕੰਬਲਾਂ ਕੁੰਬਲਾਂ 'ਚ ਵੜੇ, ਦਿਨ 'ਚ ਭੱਜੇ ਫਿਰਦੇ ਹੁੰਦੇ ਸੀ ਛੋਟੇ ਹੁੰਦੇ। ਤੇ ਬੱਚਿਆਂ ਨੂੰ ਹੁਣ ਇਹਨਾਂ ਨੂੰ ਕਿਹੜਾ ਕੰਮ ਹੈ ਕੋਈ। ਤੇ ਇੱਥੇ ਜਿਹੜੇ ਚਾਹ ਪਾਣੀ ਪੀਤਾ ਸੀਗਾ ਉਹ ਮੈਂ ਬਰਤਨ ਚੱਕ ਕੇ ਥੋੜ੍ਹੀ ਸੈਟਿੰਗ ਕੀਤੀ, ਮੂੰਗਫਲੀ ਵਗੈਰਾ ਪਈ ਹੋਈ ਸੀਗੀ ਇੱਥੇ, ਵਰਿਆਮ ਨੇ ਰੱਖੀ ਹੋਈ ਸੀ, ਖਾ ਰਹੇ ਸੀਗੇ ਨਾਲ। ਤੇ ਜਿਹੜੀ ਚੀਜ਼ ਹੁੰਦੀ ਟੇਬਲ 'ਤੇ ਲਿਆ ਕੇ ਰੱਖ ਦਿੰਦੇ, ਮੁੜ ਕੇ ਚੱਕਦੇ ਨਹੀਂ। ਤੇ ਬੱਚਿਆਂ ਨੂੰ ਛੁੱਟੀਆਂ ਇੰਜੋਏ ਕਰ ਰਹੇ ਚੰਗੀ ਤਰ੍ਹਾਂ ਹੀ।
ਸੋਹਣੀ ਅੱਜ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਟਾਈਮ 11:30 ਵਜੇ ਦਾ ਹੋ ਗਿਆ। ਬ੍ਰੇਕਫਾਸਟ ਵਗੈਰਾ ਕੀਤਾ, ਅੱਜ ਸੰਡੇ ਦਾ ਦਿਨ ਹੈ। ਵਰਿੰਦਰ ਕੀਰਤਨ ਕਰਨ ਗਏ ਸੀ ਗੁਰਦੁਆਰਾ ਸਾਹਿਬ, ਹੁਣੇ ਆਏ ਨੇ ਤੇ ਹੁਣੇ ਚਾਹ ਪਾਣੀ ਦੇ ਕੇ ਤੇ ਸਾਡੇ ਲਾਗੇ ਮਰਗ ਹੋ ਗਈ, ਭੋਗ ਪੈਣਾ ਤੇ ਮੈਂ ਉੱਥੇ ਜਾਣਾ ਤੇ ਮੈਂ ਤਿਆਰ ਹੋ ਰਹੀ ਸੀ ਤੇ ਮੈਂ ਮੰਮੀ ਕੋ ਨਹੀਂ ਜਾਇਆ ਜਾਣਾ, ਇਸ ਕਰਕੇ ਮੰਮੀ ਦਾ ਫੋਨ ਆ ਗਿਆ ਤੁਸੀਂ ਜਾਓ, ਤੇ ਹੁਣ ਮੈਂ ਜਾ ਕੇ ਆ ਕੇ ਮਿਲਦੀ ਹਾਂ। ਫਿਰ ਜੋ ਵੀ ਰੂਟੀਨ ਵਿੱਚ ਕੰਮ ਹੋਏਗਾ ਤੁਹਾਨੂੰ ਦਿਖਾਵਾਂਗੇ। ਅਗਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ। ਤੇ ਸੂਟ ਵੇਅਰ ਕੀਤਾ ਪਾਣੀ ਮੈਂ ਜ਼ਰੂਰ ਪੀ ਕੇ ਜਾਂਦੀ ਹੁੰਦੀ ਘਰੋਂ, ਕਿਉਂਕਿ ਪਤਾ ਨਹੀਂ ਘੰਟਾ ਡੇਢ ਘੰਟਾ ਜਿੰਨਾ ਚਿਰ ਬਾਹਰ ਰਹਿਣਾ, ਪਾਣੀ ਜ਼ਰੂਰ ਪੀਣਾ ਚਾਹੀਦਾ। ਚਲੋ ਚੱਲਦੇ ਹਾਂ, ਸੌਕਸ ਪਾ ਲਾਂ ਤੇ ਗੁਰਦੁਆਰਾ ਸਾਹਿਬ ਵਿੱਚ ਸੌਕਸ ਉਤਾਰਨੀਆਂ ਪੈਣੀਆਂ। ਚਲੋ, ਕੱਪੜੇ ਇੰਨੇ ਧੋਤੇ ਹੋਏ ਨੇ ਸਾਰੇ ਤੇ ਇਹਨਾਂ ਨੂੰ ਜੋੜਨ ਵਾਲੇ ਆ, ਤੇ ਕੱਪੜੇ ਧੋਤੇ ਨਾ ਧੋਤੇ ਸਾਰੇ ਇੱਕੋ ਜਿਹੇ ਹੋਈ ਜਾਂਦੇ। ਠੰਡ ਦੇ ਵਿੱਚ ਤੇ ਨਾ ਤਾਂ ਹੁੰਦਾ ਵਾ ਥੋੜ੍ਹਾ ਜਿਹਾ, ਨਾ ਦਿਲ ਕਰਦਾ ਕੋਈ ਕੰਮ ਕਰਨ ਨੂੰ ਨਾ ਕੁਛ। ਕੱਪੜੇ ਇੰਨੇ ਹੋਏ ਪਏ ਨੇ, ਖਲਾਰਾ ਇੰਨਾ ਪਿਆ ਨਾ, ਤੇ ਮੇਰਾ ਦਿਲ ਨਹੀਂ ਕਰ ਰਿਹਾ ਜਾਣ ਨੂੰ, ਪਰ ਮੈਨੂੰ ਜਾਣਾ ਪੈਣਾ ਕਿ ਮੰਮੀ ਨੇ ਕਹਿ ਤਾ ਮੈਂ ਨਹੀਂ ਜਾਣਾ, ਤੂੰ ਪਰਸ ਚੱਕਾਂ ਤੇ ਚੱਲ। ਚਲੋ ਜੀ, ਮਿਲਦੇ ਹਾਂ।